Punjab ਦੇ mukh mantri bhagwant mann ਦੇ ਵੱਲੋਂ rice millers ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਗਈ ਹੈ। ਝੋਨੇ ਦੀ ਨਿਰਵਿਘਨ ਖਰੀਦ ਦੇ ਲਈ ਅਹਿਮ ਫੈਸਲੇ ਲਏ ਗਏ ਨੇ। ਐਫ ਸੀ ਆਈ ਨੇ ਅਕਤੂਬਰ ਮਹੀਨੇ ਦੇ ਵਿੱਚ ਪੰਦਰਾਂ ਲੱਖ ਟਨ ਅਨਾਜ ਦੀ ਮੂਵਮੈਂਟ ਕਰਨ ਦਾ ਲਿਖਤੀ ਪਲਾਨ ਸਰਕਾਰ ਨੂੰ ਦਿੱਤਾ ਹੈ। ਦਸੰਬਰ ਦੋ ਹਜ਼ਾਰ ਚੌਵੀ ਤੱਕ ਚਾਲੀ ਲੱਖ ਟਨ ਅਨਾਜ ਚੁੱਕੇਗੀ ਐਫ ਸੀ ਆਈ। ਮਾਰਚ ਦੋ ਹਜ਼ਾਰ ਪੱਚੀ ਤੱਕ ਨੱਬੇ ਲੱਖ ਟਨ ਸਪੇਸ ਖਾਲੀ ਕਰਨ ਲਈ ਵੀ ਦਿੱਤਾ ਲਿਖਤੀ ਭਰੋਸਾ। ਮਿਲਰਾਂ ਦੇ ਪਾਸੋਂ ਹੁਣ ਸਿਰਫ ਦਸ ਰੁਪਏ ਪ੍ਰਤੀ ਟਨ ਲਈ ਜਾਵੇਗੀ ਸੀ ਐਮ ਆਰ ਸਿਕਿਉਰਿਟੀ, ਬਾਕੀ ਰਕਮ ਵਾਪਸ ਦਿੱਤੀ ਜਾਏਗੀ। ਪਹਿਲਾਂ ਇੱਕ ਸੌ ਪਝੱਤਰ ਰੁਪਏ ਪ੍ਰਤੀ ਟਨ ਸਿਕਿਉਰਿਟੀ ਲਈ ਜਾਂਦੀ ਸੀ। ਮੌਜੂਦਾ ਮਿਲਾਂ ਦੀ ਅਲਾਟਮੈਂਟ ਇਸ ਸਾਲ ਬਿਨਾਂ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸਾਉਣੀ ਮੰਡੀਕਰਨ ਦੋ ਹਜ਼ਾਰ ਚੌਵੀ ਪੱਚੀ ਦੀ ਮਿਲਿੰਗ ਐਫ ਆਰ ਕੇ ਟੈਂਡਰ ਨਾਲ ਸ਼ੁਰੂ ਹੋਵੇਗੀ। Punjab ਦੇ mukh mantri bhagwant mann ਦੇ ਵੱਲੋਂ rice millers ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਗਈ ਹੈ। ਝੋਨੇ ਦੀ ਨਿਰਵਿਘਨ ਖਰੀਦ ਦੇ ਲਈ ਅਹਿਮ ਫੈਸਲੇ ਲਏ ਗਏ ਨੇ। ਐਫ ਸੀ ਆਈ ਨੇ ਅਕਤੂਬਰ ਮਹੀਨੇ ਦੇ ਵਿੱਚ ਪੰਦਰਾਂ ਲੱਖ ਟਨ ਅਨਾਜ ਦੀ ਮੂਵਮੈਂਟ ਕਰਨ ਦਾ ਲਿਖਤੀ ਪਲਾਨ ਸਰਕਾਰ ਨੂੰ ਦਿੱਤਾ ਹੈ। ਦਸੰਬਰ ਦੋ ਹਜ਼ਾਰ ਚੌਵੀ ਤੱਕ ਚਾਲੀ ਲੱਖ ਟਨ ਅਨਾਜ ਚੁੱਕੇਗੀ ਐਫ ਸੀ ਆਈ। ਮਾਰਚ ਦੋ ਹਜ਼ਾਰ ਪੱਚੀ ਤੱਕ ਨੱਬੇ ਲੱਖ ਟਨ ਸਪੇਸ ਖਾਲੀ ਕਰਨ ਲਈ ਵੀ ਦਿੱਤਾ ਲਿਖਤੀ ਭਰੋਸਾ। ਮਿਲਰਾਂ ਦੇ ਪਾਸੋਂ ਹੁਣ ਸਿਰਫ ਦਸ ਰੁਪਏ ਪ੍ਰਤੀ ਟਨ ਲਈ ਜਾਵੇਗੀ ਸੀ ਐਮ ਆਰ ਸਿਕਿਉਰਿਟੀ, ਬਾਕੀ ਰਕਮ ਵਾਪਸ ਦਿੱਤੀ ਜਾਏਗੀ। ਪਹਿਲਾਂ ਇੱਕ ਸੌ ਪਝੱਤਰ ਰੁਪਏ ਪ੍ਰਤੀ ਟਨ ਸਿਕਿਉਰਿਟੀ ਲਈ ਜਾਂਦੀ ਸੀ। ਮੌਜੂਦਾ ਮਿਲਾਂ ਦੀ ਅਲਾਟਮੈਂਟ ਇਸ ਸਾਲ ਬਿਨਾਂ ਫਿਜ਼ੀਕਲ ਵੈਰੀਫਿਕੇਸ਼ਨ ਤੋਂ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸਾਉਣੀ ਮੰਡੀਕਰਨ ਦੋ ਹਜ਼ਾਰ ਚੌਵੀ ਪੱਚੀ ਦੀ ਮਿਲਿੰਗ ਐਫ ਆਰ ਕੇ ਟੈਂਡਰ ਨਾਲ ਸ਼ੁਰੂ ਹੋਵੇਗੀ।